ਜੇ ਤੇਰਾ ਸਰੀਰ ਮੰਦਰ ਵਿੱਚ ਹੈ ਪਰ ਮਨ ਸੰਸਾਰ ਵਿੱਚ ਫਸਿਆ ਹੈ, ਤਾਂ ਸਮਝ ਲੈ ਰੱਬ ਹਲੇ ਦੂਰ ਹੈ। ਭਗਤ ਤ੍ਰਿਲੋਚਨ ਜੀ ਸਾਨੂੰ ਇਹੀ ਸਿਖਾਉਂਦੇ ਹਨ। ਭਗਤੀ ਅੰਦੋਲਨ ਦੇ ਉਹ ਮਹਾਨ ਸੰਤ ਜਿਨ੍ਹਾਂ ਨੇ ਸਿਰਫ ਬਾਣੀ ਨਾਲ ਨਹੀਂ ਸਗੋਂ ਆਪਣੇ ਜੀਵਨ ਨਾਲ ਭਗਤੀ ਦਾ ਅਸਲ ਅਰਥ ਸਮਝਾਇਆ, ਉਹ ਪੰਦਰਵੀਂ ਸਦੀ ਦੇ ਪ੍ਰਸਿੱਧ ਭਗਤ ਮੰਨੇ ਜਾਂਦੇ ਹਨ ਅਤੇ ਉਹਨਾਂ ਦੀ ਬਾਣੀ GuruGranthSahib ਜੀ ਵਿੱਚ ਦਰਜ ਹੈ, ਜੋ ਇਹ ਸਾਬਤ ਕਰਦੀ ਹੈ ਕਿ ਉਹਨਾਂ ਦੀ ਸੋਚ ਸਮੇਂ ਤੋਂ ਪਰੇ ਅਤੇ ਸਾਰਿਆਂ ਲਈ ਸਾਂਝੀ ਸੀ। ਭਗਤ ਤ੍ਰਿਲੋਚਨ ਜੀ ਦਾ ਜਨਮ ਮਹਾਰਾਸ਼ਟਰ ਦੇ ਇੱਕ ਬ੍ਰਾਹਮਣ ਪਰਿਵਾਰ ਵਿੱਚ ਮੰਨਿਆ ਜਾਂਦਾ ਹੈ। ਬਚਪਨ ਤੋਂ ਹੀ ਉਹ ਧਾਰਮਿਕ ਰੁਝਾਨ ਵਾਲੇ ਸਨ। ਵੇਦ, ਸ਼ਾਸਤਰ, ਪਾਠ, ਪੂਜਾ ਇਹ ਸਭ ਉਹਨਾਂ ਦੀ ਜ਼ਿੰਦਗੀ ਦਾ ਹਿੱਸਾ ਸਨ। ਪਰ ਤ੍ਰਿਲੋਚਨ ਜੀ ਹੋਰਾਂ ਤੋਂ ਵੱਖਰੇ ਇਸ ਗੱਲ ਕਰਕੇ ਸਨ ਕਿ ਉਹ ਸਿਰਫ ਰਸਮਾਂ ਵਿੱਚ ਨਹੀਂ ਸਗੋਂ ਸੱਚ ਦੀ ਖੋਜ ਵਿੱਚ ਸਨ। ਉਹ ਦੇਖਦੇ ਸਨ ਕਿ ਲੋਕ ਮੰਦਰਾਂ ਵਿੱਚ ਜਾਂਦੇ ਹਨ, ਦੀਵੇ ਜਲਾਉਂਦੇ ਹਨ, ਮਾਲਾ ਫੇਰਦੇ ਹਨ, ਪਰ ਮਨ ਹਾਲੇ ਵੀ ਲੋਭ, ਮੋਹ, ਹੰਕਾਰ ਅਤੇ ਕਾਮ ਵਿੱਚ ਫਸਿਆ ਹੋਇਆ ਹੈ। ਇਹੀ ਗੱਲ ਤ੍ਰਿਲੋਚਨ ਜੀ ਨੂੰ ਚੁੱਭਦੀ ਸੀ। ਉਹ ਪੁੱਛਦੇ ਸਨ, ਜੇ ਮਨ ਪਵਿੱਤਰ ਨਹੀਂ ਤਾਂ ਭਗਤੀ ਕਿਵੇਂ ਸੱਚੀ ਹੋ ਸਕਦੀ ਹੈ? ਇਸੇ ਅੰਦਰੂਨੀ ਤਕਰਾਰ ਨੇ ਉਹਨਾਂ ਨੂੰ ਇੱਕ ਵੱਡੇ ਆਤਮਿਕ ਬਦਲਾਅ ਵਿੱਚ ਧੱਕਿਆ। ਉਹ ਸਮਝ ਗਏ ਕਿ ਰੱਬ ਮੰਦਰਾਂ ਵਿੱਚ ਨਹੀਂ ਸਗੋਂ ਪਵਿੱਤਰ ਮਨ ਵਿੱਚ ਵਸਦਾ ਹੈ। ਭਗਤੀ ਦਾ ਮਤਲਬ ਸਿਰਫ ਪੂਜਾ ਨਹੀਂ ਸਗੋਂ ਜੀਵਨ ਨੂੰ ਸੱਚ, ਦਇਆ ਅਤੇ ਨਿਮਰਤਾ ਨਾਲ ਜਿਉਣਾ ਹੈ। ਭਗਤ ਤ੍ਰਿਲੋਚਨ ਜੀ ਦੀ ਸਭ ਤੋਂ ਵੱਡੀ ਖਾਸੀਅਤ ਇਹ ਸੀ ਕਿ ਉਹ ਮਨ ਦੀ ਭਟਕਣਾ ਉੱਤੇ ਸਭ ਤੋਂ ਵੱਧ ਜ਼ੋਰ ਦਿੰਦੇ ਸਨ। ਉਹ ਕਹਿੰਦੇ ਸਨ, ਮਨ ਹੀ ਬੰਧਨ ਹੈ, ਮਨ ਹੀ ਮੁਕਤੀ ਹੈ। ਜੇ ਮਨ ਵਸ ਵਿੱਚ ਆ ਗਿਆ ਤਾਂ ਰੱਬ ਆਪਣੇ ਆਪ ਮਿਲ ਜਾਂਦਾ ਹੈ। GuruGranthSahib ਜੀ ਵਿੱਚ ਦਰਜ ਉਹਨਾਂ ਦੀ ਬਾਣੀ ਇਸ ਗੱਲ ਨੂੰ ਬਹੁਤ ਸਾਫ਼ ਤਰੀਕੇ ਨਾਲ ਦਰਸਾਉਂਦੀ ਹੈ ਕਿ ਉਹ ਕਹਿੰਦੇ ਹਨ ਕਿ ਮਨੁੱਖ ਸਰੀਰਕ ਤੌਰ ਤੇ ਭਗਤੀ ਕਰਦਾ ਹੈ, ਪਰ ਮਨ ਵਪਾਰ, ਧਨ, ਇਸਤਰੀ, ਪੁੱਤਰ ਅਤੇ ਸੰਸਾਰੀ ਲਾਲਚਾਂ ਵਿੱਚ ਫਸਿਆ ਰਹਿੰਦਾ ਹੈ। ਐਸੀ ਭਗਤੀ ਰੱਬ ਨੂੰ ਕਬੂਲ ਨਹੀਂ। ਉਹ ਸਾਫ਼ ਸ਼ਬਦਾਂ ਵਿੱਚ ਕਹਿੰਦੇ ਹਨ ਕਿ ਜਦ ਤੱਕ ਮਨ ਰੱਬ ਦੇ ਨਾਮ ਵਿੱਚ ਨਹੀਂ ਟਿਕਦਾ, ਤਦ ਤੱਕ ਹਜ਼ਾਰਾਂ ਤੀਰਥ ਯਾਤਰਾ ਵੀ ਵਿਅਰਥ ਹਨ। ਤ੍ਰਿਲੋਚਨ ਜੀ ਦੀ ਸੋਚ ਉਸ ਸਮੇਂ ਦੇ ਸਮਾਜ ਲਈ ਕ੍ਰਾਂਤੀਕਾਰੀ ਸੀ, ਕਿਉਂਕਿ ਉਹ ਪਖੰਡ, ਝੂਠੀ ਧਾਰਮਿਕ ਅਤੇ ਜਾਤੀ ਪ੍ਰਥਾ ਦਾ ਖੁੱਲ੍ਹ ਕੇ ਵਿਰੋਧ ਕਰਦੇ ਸਨ। ਉਹ ਕਹਿੰਦੇ ਸਨ ਕਿ ਰੱਬ ਨੇ ਕਿਸੇ ਨੂੰ ਉੱਚਾ ਜਾਂ ਨੀਵਾਂ ਨਹੀਂ ਬਣਾਇਆ, ਸਾਰੇ ਮਨੁੱਖ ਇੱਕੋ ਜਿਹੇ ਹਨ। ਅਸਲੀ ਉਚਾਈ ਮਨ ਦੀ ਸਫਾਈ ਨਾਲ ਆਉਂਦੀ ਹੈ, ਨਾ ਕਿ ਜਨਮ ਨਾਲ। ਭਗਤ ਤ੍ਰਿਲੋਚਨ ਜੀ ਦਾ ਸੰਬੰਧ ਭਗਤ ਨਾਮਦੇਵ ਜੀ ਨਾਲ ਵੀ ਦੱਸਿਆ ਜਾਂਦਾ ਹੈ। ਕਈ ਇਤਿਹਾਸਕਾਰ ਮੰਨਦੇ ਹਨ ਕਿ ਉਹ ਦੋਵੇਂ ਸਮਕਾਲੀ ਸਨ ਅਤੇ ਨਾਮ ਦੀ ਭਗਤੀ ਨੂੰ ਜੀਵਨ ਦਾ ਮੂਲ ਮੰਤਰ ਮੰਨਦੇ ਸਨ। ਦੋਵੇਂ ਸੰਤ ਸਮਾਜਿਕ ਬੁਰਾਈਆਂ ਖਿਲਾਫ ਆਵਾਜ਼ ਬਣੇ। ਤ੍ਰਿਲੋਚਨ ਜੀ ਦੀ ਬਾਣੀ ਵਿੱਚ ਡਰ ਨਹੀਂ, ਸੱਚਾਈ ਹੈ। ਉਹ ਡਰਾਉਂਦੇ ਨਹੀਂ, ਸਗੋਂ ਸਮਝਾਉਂਦੇ ਹਨ। ਉਹ ਕਹਿੰਦੇ ਹਨ, ਰੱਬ ਤੈਨੂੰ ਸਜ਼ਾ ਦੇਣ ਵਾਲਾ ਨਹੀਂ, ਰੱਬ ਤੈਨੂੰ ਸੱਚ ਦੇ ਰਾਹ ਤੇ ਲਿਜਾਣ ਵਾਲਾ ਹੈ। ਅੱਜ ਮਨੁੱਖ ਬਾਹਰੋਂ ਬਹੁਤ ਧਾਰਮਿਕ ਦਿਖਾਈ ਦਿੰਦਾ ਹੈ, ਅੰਦਰੋਂ ਸ਼ਾਂਤ ਹੈ। ਭਗਤ ਤ੍ਰਿਲੋਚਨ ਜੀ ਸਾਨੂੰ ਸਿਖਾਉਂਦੇ ਹਨ ਕਿ ਬਾਹਰ ਦੀ ਧਾਰਮਿਕਤਾ ਨਹੀਂ, ਅੰਦਰ ਦੀ ਸੱਚਾਈ ਮਹੱਤਵਪੂਰਨ ਹੈ। ਉਹ ਕਹਿੰਦੇ ਹਨ ਕਿ ਜੇ ਜੇ ਤੂੰ ਕੰਮ ਕਰਦਾ ਹੈ ਪਰ ਨਾਮ ਨਹੀਂ ਜਪਦਾ, ਤਾਂ ਜੀਵਨ ਅਧੂਰਾ ਹੈ। ਜੇ ਤੂੰ ਨਾਮ ਜਪਦਾ ਹੈ ਪਰ ਕਰਮ ਸਹੀ ਨਹੀਂ, ਜਾਂ ਭਗਤੀ ਝੂਠੀ ਹੈ। ਨਾਮ ਅਤੇ ਕਰਮ ਦੋਵੇਂ ਇਕੱਠੇ ਹੋਣੇ ਚਾਹੀਦੇ ਹਨ। ਭਗਤ ਤ੍ਰਿਲੋਚਨ ਜੀ ਦੀ ਮੌਤ ਬਾਰੇ ਪੱਕੇ ਇਤਿਹਾਸਕ ਤੱਥ ਨਹੀਂ ਮਿਲਦੇ, ਪਰ ਇਹ ਯਕੀਨੀ ਹੈ ਕਿ ਉਹ ਆਪਣੀ ਬਾਣੀ ਰਾਹੀਂ ਅਮਰ ਹੋ ਗਏ। ਅੱਜ ਵੀ GuruGranthSahib ਜੀ ਵਿੱਚ ਉਹਨਾਂ ਦੇ ਸ਼ਬਦ ਪੜ੍ਹ ਕੇ ਮਨੁੱਖ ਆਪਣੇ ਅੰਦਰ ਝਾਕਣ ਲਈ ਮਜਬੂਰ ਹੋ ਜਾਂਦਾ ਹੈ। ਉਹਨਾਂ ਦੀ ਸਿੱਖਿਆ ਸਾਨੂੰ ਇਹ ਸਿਖਾਉਂਦੀ ਹੈ ਕਿ ਧਰਮ ਦਾ ਮਤਲਬ ਲੜਾਈ ਨਹੀਂ, ਪਿਆਰ ਹੈ। ਧਰਮ ਦਾ ਮਤਲਬ ਡਰ ਨਹੀਂ, ਸੱਚ ਹੈ ਅਤੇ ਧਰਮ ਦਾ ਮਤਲਬ ਸਿਰਫ ਰੱਬ ਨੂੰ ਯਾਦ ਕਰਨਾ ਨਹੀਂ, ਸਗੋਂ ਹਰ ਜੀਵ ਨਾਲ ਇਨਸਾਫ ਕਰਨਾ ਹੈ। ਆਖਿਰ ਵਿੱਚ ਜੇ ਅਸੀਂ ਭਗਤ ਤ੍ਰਿਲੋਚਨ ਜੀ ਦੇ ਜੀਵਨ ਤੋਂ ਕੁਝ ਸਿੱਖਣਾ ਚਾਹੀਏ ਤਾਂ ਇਹੀ ਹੈ: ਮਨ ਨੂੰ ਵਸ ਵਿੱਚ ਲਿਆਓ, ਨਾਮ ਨਾਲ ਜੁੜੋ ਅਤੇ ਪਖੰਡ ਤੋਂ ਦੂਰ ਰਹੋ। ਇਹੀ ਅਸਲੀ ਭਗਤੀ ਹੈ, ਇਹੀ ਅਸਲੀ ਮੁਕਤੀ ਹੈ। ਤੁਹਾਨੂੰ ਸਾਡੀਆਂ ਇਹ ਵੀਡੀਓਜ਼ ਕਿੱਦਾਂ ਲੱਗਦੀਆਂ ਨੇ, ਕਮੈਂਟ ਕਰਕੇ, ਲਾਈਕ ਕਰਕੇ ਜਰੂਰ ਦੱਸਿਓ। ਜਾਂਦੇ ਜਾਂਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਤੁਹਾਨੂੰ ਇੱਦਾਂ ਦੀਆਂ ਵੀਡੀਓਜ਼ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਹੋਰ ਵੀਡੀਓ ਰਾਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।